ਅੱਜ ਸਵੇਰੇ
ਸਾਨੂੰ ਤਾਂ ਆਪ ਨਹੀਂ ਪਤਾ ਕੀ ਮਾਮਲਾ ਹੈ। ਸਾਨੂੰ ਤਾਂ ਮੈਂ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਮੈਨੂੰ ਮੇਰੇ ਕੁਝ ਵਰਕਰ ਸਾਥੀਆਂ ਦਾ ਫੋਨ ਆਇਆ ਕਿ ਸਾਡੇ ਆਫਿਸ ਦੇ ਤਾਲੇ ਤੋੜ ਦਿੱਤੇ ਗਏ ਆ, ਸਾਡਾ ਸਮਾਨ ਚੋਰੀ ਕਰ ਲਿੱਤਾ ਗਿਆ। ਤੇ ਉਹ ਫਿਰ ਜਦੋਂ ਵਰਕਰ ਸਾਥੀ ਉੱਥੇ ਪਹੁੰਚੇ, ਸਮਾਨ ਬਾਹਰ ਸੀਗਾ। ਉਹਨਾਂ ਨੇ ਸਮਾਨ, ਕਿਉਂਕਿ ਦਰਵਾਜ਼ੇ ਖੁੱਲ੍ਹੇ ਸੀਗੇ, ਉਹਨਾਂ ਨੇ ਸਮਾਨ ਅੰਦਰ ਰੱਖਤਾ। ਤੇ ਉਸ ਤੋਂ ਬਾਅਦ
ਕੋਰਟ ਤੋਂ ਆਰਡਰ ਆਏ ਹੋਏ ਸੀ ਕਿ ਮੁਲਾਜ਼ਮ ਨਾਲ ਖੁਦ ਸੀਗੇ, ਉਹਨਾਂ ਨੇ ਇਹ
ਦੇਖੋ, ਆ ਜਿਹੜੇ ਥਾਣੇ 'ਚ ਆਪਾਂ ਖੜ੍ਹੇ ਹਾਂ ਕੋਤਵਾਲੀ ਦੇ ਵਿੱਚ, ਇਹ ਸਾਡਾ ਆਫਿਸ ਇਹਨਾਂ ਦੇ ਅੰਡਰ ਆਉਂਦਾ।
ਠੀਕ ਹੈ ਜੀ।
ਐਜ਼ ਪਰ ਮਾਈ ਨੌਲੇਜ, ਜਿੰਨੀ ਕੁ ਮੈਨੂੰ ਸਮਝ ਹੈ, ਜਦੋਂ ਵੀ ਕੋਈ ਪੋਜੈਸ਼ਨ ਲੈਣ ਜਾਂਦਾ ਤੇ ਉਹ ਕੰਸਰਨ ਥਾਣੇ ਨੂੰ ਪਤਾ ਹੁੰਦਾ, ਉੱਥੋਂ ਦੇ ਮੁਲਾਜ਼ਮ ਨਾਲ ਹੁੰਦੇ ਆ। ਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਕੋਈ ਲੋਕ ਗਏ ਸੀ ਉੱਥੇ, ਇਹ ਵੀ they are not aware about it. ਹੁਣ ਕਿਸੇ ਨੂੰ, ਵਰਕਰਾਂ ਨੂੰ ਕੀ ਪਤਾ ਜੀ ਉੱਥੇ ਮੌਕੇ ਤੇ ਇਹ ਕੋਰਟ ਦੇ ਆਰਡਰ ਹੈ ਜਾਂ ਇਹ ਕਿਸੇ ਪ੍ਰਾਈਵੇਟ ਬੰਦੇ ਨੇ ਇੱਥੋਂ ਸਮਾਨ ਚੋਰੀ ਕੀਤਾ ਤੇ ਇੱਥੇ ਕਬਜ਼ਾ ਕੀਤਾ। ਔਰ ਸਭ ਤੋਂ ਬੜੀ ਚੀਜ਼ ਹੈ ਕਿ ਅਗਰ ਇਹਨਾਂ ਨੇ ਇਹ ਸਮਾਨ ਸਾਡਾ ਉੱਥੋਂ ਚੱਕਿਆ ਤੇ ਲੇਬਰ ਦੇ ਲੋਕਾਂ ਨੇ ਚੱਕਿਆ ਹੋਏਗਾ, ਉਹਨਾਂ ਨੇ ਲੇਬਰ ਲਗਾਈ ਹੋਏਗੀ। ਤੇ ਉਹਦੇ ਅੰਦਰ ਸਾਡੇ ਜਿੱਥੇ ਲੀਡਰਾਂ ਦੀਆਂ ਫੋਟੋਆਂ ਸੀਗੀਆਂ, ਉਹਦੇ ਨਾਲ ਨਾਲ ਸਾਡੇ ਗੁਰੂਆਂ ਦੀਆਂ ਫੋਟੋਆਂ ਵੀ ਸੀਗੀਆਂ। ਤੁਹਾਨੂੰ ਉਹਨਾਂ ਨੇ ਉਹਨਾਂ ਦਾ ਕੀ ਹਾਲਾਤ ਕੀਤੇ ਆ, ਕੀ ਨਹੀਂ ਕੀਤੇ। ਵਿਧਾਨ ਸਭਾ ਦਾ ਕਾਨੂੰਨ ਬਣ ਰਿਹਾ ਵੀ ਬੇਅਦਬੀ ਤੇ ਜਿਹੜੀ ਇਹ ਸਜ਼ਾ ਉਮਰ ਕੈਦ ਦੀ ਹੋਣੀ ਚਾਹੀਦੀ ਹੈ। At least they will have to inform us. ਉਹਨਾਂ ਨੂੰ ਦੱਸਣਾ ਚਾਹੀਦਾ ਸੀਗਾ, ਸਾਡੇ ਮਤਲਬ ਪਾਰਟੀ ਦੇ ਕਿਸੇ ਵੱਡੇ ਲੀਡਰ ਨੂੰ ਦੱਸਦੇ, ਸਾਨੂੰ ਇਨਫੋਰਮ ਕਰਦੇ ਕਿ ਹਾਂ, ਇਹ ਕੋਰਟ ਦੇ ਆਰਡਰ ਹੈ ਜੀ ਤੇ ਅਸੀਂ ਆਹ ਕਰਨ ਜਾ ਰਹੇ।
ਮਤਲਬ ਹੈ ਕਿ ਦੂਸਰੀ ਪਾਰਟੀ ਮੌਜੂਦ ਹੋਣੀ ਚਾਹੀਦੀ ਸੀ।
ਨਾ ਦੂਸਰੀ ਪਾਰਟੀ ਮੌਜੂਦ ਹੈ, ਨਾ ਕੋਈ ਉੱਥੇ ਦੀਵਾਰ ਤੇ ਕੋਈ ਨੋਟਿਸ ਹੈ, ਨਾ ਕੁਛ ਐਸਾ ਸਾਈਨ ਹੈ ਜਿੱਥੋਂ ਪਤਾ ਲੱਗੇ ਉਹ ਕੋਰਟ ਦਾ ਹੈ। ਹੁਣ ਜੇ ਤੁਸੀਂ ਵੀ ਆਪਣੇ ਘਰ ਜਾਓ ਸ਼ਾਮ ਨੂੰ 5-6 ਵਜੇ ਤੇ ਤੁਹਾਨੂੰ ਪਤਾ ਲੱਗੇ ਕਿ ਅੱਧਾ ਸਮਾਨ ਚੱਕਿਆ ਗਿਆ, ਅੱਧਾ ਸੜਕ ਤੇ ਬਾਹਰ ਪਿਆ ਹੈ, ਤੇ ਤੁਸੀਂ ਤਾਂ ਹੈਰਾਨ ਹੋ ਜਾਓਗੇ ਵੀ ਮੇਰੀ ਕਿਸੇ ਨਾਲ ਲੜਾਈ ਨਹੀਂ, ਝਗੜਾ ਨਹੀਂ, ਇਹ ਕੌਣ ਕਰ ਗਿਆ? ਪ੍ਰਾਈਵੇਟ ਕਰ ਗਿਆ ਕਿ ਕੋਈ ਸਰਕਾਰੀ ਹੈ, ਕੁਛ ਹੈ। ਮਤਲਬ ਨਾ ਕੋਈ ਨੋਟਿਸ ਆ। ਸਾਡੇ ਯੂਥ ਦੇ ਪ੍ਰਧਾਨ ਖੜ੍ਹੇ ਆ, ਸਾਡੇ ਤਿੰਨ ਆਫਿਸ ਆ ਉੱਥੇ, ਦਿਹਾਤੀ ਦਾ, ਯੂਥ ਦਾ, ਮੇਨ ਕਾਂਗਰਸ ਦਾ ਆਫਿਸ ਹੈ, ਲੇਕਿਨ ਅੱਜ ਤੱਕ ਕਿਸੇ ਨੂੰ ਸੰਮਨ ਨਹੀਂ, ਕਿਸੇ ਨੂੰ ਕਦੀ ਬੁਲਾਇਆ ਨਹੀਂ ਗਿਆ ਔਰ ਇਹ ਕਾਰਵਾਈ ਕਰਨ ਤੋਂ ਪਹਿਲਾਂ ਕਿਸੇ ਨੂੰ ਇਨਫੋਰਮ ਤੱਕ ਨਹੀਂ ਕੀਤਾ ਗਿਆ।
ਕੋਲੇ ਸਾਡੀ ਪ੍ਰਾਪਰਟੀ ਹੈ ਵਿਕਾਸ ਨਗਰ ਲੁਧਿਆਣਾ ਦੇ ਵਿੱਚ, ਜਿਹਦੇ ਤੇ ਕਾਂਗਰਸ ਦਫ਼ਤਰ ਬਣਿਆ ਹੋਇਆ ਸੀਗਾ। ਕਾਂਗਰਸ ਵਾਲਿਆਂ ਨੇ ਉਹਦੇ ਤੇ ਨਜਾਇਜ਼ ਕਬਜ਼ਾ 20 ਤੋਂ 25 ਸਾਲਾਂ ਦਾ ਕੀਤਾ ਹੋਇਆ। ਠੀਕ ਹੈ ਜੀ। 10 ਤੋਂ 12 ਸਾਲ ਹੋ ਗਏ ਕੇਸ ਚੱਲਦੇ ਨੂੰ ਔਰ ਜੱਜ ਸਾਹਿਬ ਨੇ ਆਰਡਰ ਸਾਡੇ ਹੱਕ ਦੇ ਵਿੱਚ ਕੀਤੇ ਕਿਉਂਕਿ ਅਸੀਂ ਮਾਲਕ ਸੀਗੇ। ਜੱਜ ਸਾਹਿਬ ਦੇ ਆਰਡਰਾਂ ਦੇ ਆਧਾਰ ਦੇ ਉੱਤੇ ਅਸੀਂ ਅੱਜ ਆਪਣਾ ਪੋਜੈਸ਼ਨ ਲੈਣ ਆਏ ਸੀਗੇ। ਜਿਸ ਹਿਸਾਬ ਦੇ ਨਾਲ ਇਹਨਾਂ ਨੇ ਕਿਹਾ ਕਿ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ ਜਾਂ ਕੁਝ ਵੀ ਹੋਇਆ, ਉਹ ਸਾਰੀ ਇੰਟੀਮੇਸ਼ਨ ਦਿੱਤੀ ਗਈ ਆ। ਕੋਰਟ ਵੱਲੋਂ ਸਾਰਾ ਪ੍ਰੋਸੀਜਰ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਹੋਇਆ। ਜਿਸ ਹਿਸਾਬ ਦੇ ਨਾਲ ਸਾਡੇ ਕੋਲੇ ਕੋਰਟ ਦੇ ਆਰਡਰ ਵੀ ਆ ਜੀ, ਕੋਰਟ ਦੇ ਆਰਡਰਾਂ ਦੇ ਆਧਾਰ ਦੇ ਉੱਤੇ ਅਸੀਂ ਅੱਜ ਪੋਜੈਸ਼ਨ ਲੈਣ ਆਏ ਸੀਗੇ। ਜਦੋਂ ਸਾਨੂੰ ਕੋਰਟ ਦੇ ਬੰਦਿਆਂ ਨੇ ਸਾਨੂੰ ਪੋਜੈਸ਼ਨ ਦਵਾਇਆ ਗਿਆ ਤਾਂ ਅਸੀਂ ਉਸ ਤੋਂ ਬਾਅਦ ਚੋਂ ਨਿਕਲੇ ਹਾਂ ਤੇ ਇੰਸਟੈਂਟਲੀ ਸੰਜੇ ਤਲਵਾਰ ਹੋਣੀ ਇਹ 40 ਤੋਂ 50 ਬੰਦੇ ਲੈ ਕੇ ਸਾਨੂੰ ਮਾਰਨ ਦੀ ਮਨਸ਼ਾ ਨਾਲ ਆਏ ਆ ਜਾਂ ਕਿਹੜੀ ਮਨਸ਼ਾ ਨਾਲ ਆਏ ਆ, ਉਹ ਜਾਣਦੇ ਨੇ। ਲੇਕਿਨ ਉਹਨਾਂ ਨੇ ਆਉਂਦੇ ਹੀ ਗੁੰਡਾਗਰਦੀ ਕਰਕੇ ਉੱਥੇ ਅਸੀਂ ਨਿਕਲੇ ਸੀਗੇ ਜੀ।
ਤੁਹਾਡੀ ਮੌਜੂਦਗੀ 'ਚ?
ਅਸੀਂ ਜਦੋਂ ਨਿਕਲੇ ਹਾਂ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆ ਕੇ ਤਾਲੇ ਤੋੜੇ, ਨਜਾਇਜ਼ ਤਾਲੇ ਤੋੜ ਕੇ ਸਾਰੇ ਆਪਣੀਆਂ ਜੰਜੀਰਾਂ ਤਾਲੇ ਲਾ ਕੇ ਉੱਥੋਂ ਉਹ ਨਿਕਲ ਚੁੱਕੇ ਜੀ। ਅਸੀਂ ਹੁਣ SHO ਸਾਹਿਬ ਕੋਲੇ ਕੋਤਵਾਲੀ ਆ ਕੇ ਅਸੀਂ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਇਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਲਾਅ ਦੇ ਅਕੋਰਡਿੰਗਲੀ ਤੁਸੀਂ ਬਿਲਕੁਲ ਠੀਕ ਹੋ ਔਰ ਤੁਹਾਨੂੰ ਤੁਹਾਡੀ ਜਗ੍ਹਾ ਦਵਾਈ ਜਾਵੇ।
ਤੁਹਾਡੇ ਕਹਿਣ ਦਾ ਹਿਸਾਬ ਹੈ ਗੁੰਡਾਗਰਦੀ ਸੀ?
ਸਰ, ਜਿਸ ਹਿਸਾਬ ਨਾਲ ਉਹ ਬੰਦੇ ਲੈ ਕੇ ਆਏ ਆ, ਸਾਡੇ ਕੋਲੇ ਸਾਰੀ ਵੀਡੀਓਗ੍ਰਾਫੀ ਬਣੀ ਹੋਈ ਹੈ। ਜਿਸ ਹਿਸਾਬ ਨਾਲ ਉਹ ਬੰਦੇ ਲੈ ਕੇ ਆਏ ਆ, ਤਾਂ ਨਜਾਇਜ਼ ਉਹ ਤਾਂ ਸਾਨੂੰ ਮਾਰਨਾ ਹੀ ਚਾਹੁੰਦੇ ਸੀ।
ਠੀਕ ਹੈ।
ਹਾਂਜੀ।
ਸਾਨੂੰ ਇਤਲਾਹ ਮਿਲੀ ਸੀਗੀ ਜੀ ਕਿ ਦੂਜੀ ਪਾਰਟੀ ਦੀ ਜਿਹੜੀ ਇੱਕ ਤਾਂ ਪਹਿਲਾਂ ਜਿਹੜੇ ਬਲਫ ਆਏ ਸੀਗੇ ਨਾਲ ਕੋਰਟ ਦੇ, ਉਹ ਲਾ ਕੇ ਇਨਵੈਂਟਰੀ ਕਰਕੇ ਆਪਣਾ ਪੋਜੈਸ਼ਨ ਲੈ ਗਏ ਸੀਗੇ ਅਤੇ ਦੂਜੀ ਪਾਰਟੀ ਜਦੋਂ ਮੌਕੇ 'ਤੇ ਆਈ, ਉਹਨਾਂ ਨੇ ਕਿਹਾ ਕਿ ਕੋਈ ਅਨਨੋਨ ਬੰਦੇ ਸਾਡਾ ਤਾਲਾ ਤੋੜ ਕੇ ਆਪਣਾ ਤਾਲਾ ਲਾ ਗਏ ਅਤੇ ਅਸੀਂ ਫਿਰ ਮੌਕੇ 'ਤੇ ਪਹੁੰਚੇ, ਜੋ ਵੈਰੀਫਾਈ ਕੀਤਾ ਸੀ, ਦੋਨੋਂ ਪਾਰਟੀਆਂ ਨੂੰ ਬੁਲਾਇਆ। ਹੁਣ ਜਿਹੜੀ ਪਾਰਟੀ ਕੋਰਟ 'ਚੋਂ ਆਈ ਸੀਗੀ, ਉਹ ਸਾਨੂੰ ਔਡਰ ਦਿਖਾ ਗਈ ਹੈ ਜੀ। ਕੋਰਟ ਦੇ ਔਡਰ ਹੈ ਬਕਾਇਦਾ ਸਾਰੇ ਉਹਨਾਂ ਕੋਲੇ, ਇਨਵੈਂਟਰੀ ਕਰਕੇ ਉਹ ਆਪਣਾ ਪੋਜੈਸ਼ਨ ਲੈ ਗਏ।
ਸਰ, ਜਦੋਂ ਕੋਰਟ ਦੇ ਆਰਡਰ ਆਉਂਦੇ ਆ, ਕੋਈ ਟਾਈਮ ਪੀਰੀਅਡ ਵੀ ਹੁੰਦਾ ਹੈ ਜਾਂ ਦੂਸਰੀ ਪਾਰਟੀ ਨੂੰ ਤਾਂ ਇਤਲਾਹ ਦੇਣੀ ਜ਼ਰੂਰੀ ਹੁੰਦੀ ਹੈ?
ਜੀ। ਨਹੀਂ, ਇਤਲਾਹ ਦੇਣੀ ਜ਼ਰੂਰੀ ਹੁੰਦੀ ਹੈ ਜੀ। ਇਤਲਾਹ ਦਿੱਤੀ ਹੋਈ ਆਲਰੇਡੀ।
ਠੀਕ ਹੈ।
ਉਹ ਕੋਰਟ ਹੀ ਦਿੰਦੀ ਹੈ ਜੀ, ਉਹ ਪੁਲਿਸ ਦਾ ਕੰਮ ਹੈ।
ਫਿਰ ਇਹਨਾਂ ਨੇ ਤਾਲਾ ਕਿਉਂ ਤੋੜਿਆ ਸਰ?
ਕਿਹਨਾਂ ਨੇ ਜੀ?
ਇਹ ਦੂਜੀ ਪਾਰਟੀ ਨੇ।
ਦੂਜੀ ਪਾਰਟੀ ਦਾ ਉਹ ਚੀਜ਼ ਅਸੀਂ ਵੈਰੀਫਾਈ ਕਰਦੇ ਆ, ਤਾਲਾ ਤੋੜਿਆ ਹੈ। ਉਹ ਹੁਣ ਦੋਨਾਂ 'ਤੇ ਦਰਖਾਸਤਾਂ ਲੈ ਲਈਆਂ। ਜੇ ਜਿਹੜੀ ਤੁਸੀਂ ਤਾਲਾ ਤੋੜ ਦੀ ਗੱਲ ਕਰ ਰਹੇ ਹੋ, ਉਹ ਜੇ ਕੰਟੈਂਪਟ ਆਫ ਕੋਰਟ ਬਣਦੀ ਹੈ, ਇਹ ਕੋਰਟ 'ਚ ਵੀ ਪ੍ਰੋਸੈਸ ਕਰ ਰਹੇ ਆ ਅਤੇ ਸਾਡੇ ਕੋਲ ਵੀ ਦਰਖਾਸਤ ਦਿੱਤੀ।
ਮਤਲਬ ਕਿ ਅਜੇ ਤਫਤੀਸ਼ ਹੋ ਰਹੀ ਹੈ?
ਹਾਂਜੀ।
ਅਜੇ ਕੋਈ ਪਰਚਾ ਪੁਰਚਾ ਨਹੀਂ ਹੋਇਆ?
ਨਹੀਂ ਜੀ।
ਠੀਕ ਹੈ, thank you sir.
Thank you.